ਇੰਨਾ ਸੋਹਣਾ ਟਰੈਕਟਰ ਆ ਸੱਜਣੋ, ਚਾਰੇ ਪਾਸੇ ਤੁਹਾਨੂੰ ਦਿਖਾਉਣੇ ਆ, ਪਹਿਲਾਂ ਬਾਅਦ ਚ ਦੱਸਾਂਗੇ ਵੀ ਹੋਰ ਇਹਦੇ ਵਿੱਚ ਕੀ ਕੀ ਗੱਲਾਂ ਬਾਤਾਂ ਨੇ। ਲੈ ਧਰਮੇ ਮਾਰ ਕੈਮਰਾ, ਰਿੰਮਾਂ ਤੇ ਹਾਲੇ ਤੱਕ ਝਰੀਟ ਵੀ ਨਹੀਂ ਕਿਤੇ। ਤੇ ਆ ਆ ਸਾਰੇ ਦਿਖਾ ਇੰਜਣ। ਬਈ ਉਸਤਾਦ, ਪੇਂਟ ਤਾਂ ਨਹੀਂ ਕਿਤੋਂ ਕਰਾਇਆ ਹੋਇਆ ਇਹ?
ਨਾ ਨਾ ਵੀਰੇ, ਪੇਂਟ ਨਹੀਂ ਹੋਇਆ।
ਸਾਰਾ ਟਰੈਕਟਰ ਸੱਜਣੋ ਓਰੀਜਨਲ ਹੈ, ਕਲਰ ਦੇਖ ਲਓ ਵੀ ਕਿੰਨੀ ਚਮਕ ਪਈ ਆ।
ਹਜੇ ਬਾਈ ਕਲੱਚ ਕੋਲੋਂ ਵੀ ਨਹੀਂ ਖੁੱਲਿਆ, ਉਹ ਆਪਣੀ ਫੁੱਲ ਗਾਰੰਟੀ ਆ।
ਇੱਥੋਂ ਲੈ ਵੀ ਸੱਜਣੋ, ਬਾਈ ਕਹਿੰਦਾ ਹਲੇ ਵੀਰੇ ਕਲੱਚ ਵੀ ਨਹੀਂ ਖੁੱਲਿਆ ਯਾਰ, ਹਨਾ।
ਹਾਂ ਬਾਈ, ਕਲੱਚ ਵੀ ਖੁੱਲਿਆ। ਹਾਂ,
ਇੱਧਰ ਵੀ ਕੈਮਰਾ ਮਾਰ ਧਰਮੇ, ਦੇਖ ਕੱਲੇ ਕੱਲੇ ਨਟ ਤੇ ਕੈਮਰਾ ਮਾਰਦੇ ਯਾਰ, ਦੀਂਦਾ ਕਿਸੇ ਪਾਸੋਂ ਕਿਤੋਂ ਰੰਗ ਹੀ ਉੱਡਿਆ ਹੋਵੇ, ਕਿਤੋਂ ਨਿਕਲ ਉੱਡਿਆ ਹੋਵੇ ਯਾਰ।
ਟਾਇਰ ਵੀ ਇਹਦੇ ਨਾਲ ਦੇ ਆਪਾਂ ਇਹਦੇ ਵੀਹ ਹਜ਼ਾਰ ਰੁਪਏ ਨਾਲ ਦੇ ਕੇ ਨਵੇਂ ਪਵਾਤੇ ਸੀਗੇ।
ਹੂੰ ਅੱਛਾ, ਟਾਇਰ ਜਿਹੜੇ ਨਾਲ ਆਉਂਦੇ ਸੀ।
ਹਾਂ, ਤੇ ਆਪਾਂ ਵੀ ਸੱਠ ਸੱਤਰ ਪੈਸੇ ਟਾਇਰ ਲਾਤੇ ਸੀ ਨਾਲ ਦੇ।
ਓਕੇ ਓਕੇ ਕਹਿੰਦੇ ਘਰ ਘਰ ਗੱਲਾਂ ਹੁੰਦੀਆਂ ਅੱਜ ਕੱਲ੍ਹ ਨੇ ਸਵਰਾਜ ਦੀਆਂ, ਲਾਲ ਟਮਾਟੀ ਵਿੱਚ ਮੋਹਾਲੀ ਬਣੇ ਜਹਾਜ਼ ਦੀਆਂ।
ਹਾਂ,
ਮਿੱਤਰ ਪਿਆਰਿਓ, ਵਾਕਈ ਗੱਲਾਂ ਹੁੰਦੀਆਂ ਨੇ। ਜਿਹੜਾ ਟਰੈਕਟਰ ਤੁਹਾਨੂੰ ਅੱਜ ਦਿਖਾਉਣਾ ਨਾ ਸੱਜਣੋ, ਉਹਦੀਆਂ ਵਾਕਈ ਸਿਫਤਾਂ ਹੋਣਗੀਆਂ ਯਾਰ। ਅੱਜ ਖੜੇ ਆ ਸ਼ਹਿਰ ਤਪੇ ਦੇ ਵਿੱਚ ਖੜੇ ਆ ਬਾਈ ਮਨਦੀਪ ਦੇ ਘਰੇ। ਬਾਈ ਨੇ ਟਰੈਕਟਰ ਕਢਵਾਇਆ ਸੀ ਸੱਜਣੋ, ਪਹਿਲੇ ਓਨਰ ਆ, ਫਸਟ ਪਾਰਟੀ ਦੇ ਨਾਮ ਆ ਤੇ ਆਪਣੇ ਹੀ ਕਢਵਾਇਆ ਹੋਇਆ ਬਾਈ ਦਾ ਟਰੈਕਟਰ ਆ। ਜੇ ਕਿਸੇ ਭਰਾ ਨੇ ਘਰੇ ਰੱਖਣ ਵਾਸਤੇ ਲੈਣਾ ਨਾ ਸੱਜਣੋ, ਪੂਰੀ ਫੁੱਲ ਗਾਰੰਟੀ ਵਾਲਾ ਯਾਰ, ਇੱਕ ਸੌ ਇੱਕ ਪਰਸੈਂਟ। ਬਾਈ ਕਹਿੰਦਾ ਵੀਰੇ ਜਿੱਥੇ ਮਰਜ਼ੀ ਲਿਖਾ ਲਓ, ਜਿਵੇਂ ਮਰਜ਼ੀ ਤੁਸੀਂ, ਜਦੋਂ ਤੁਹਾਡਾ ਮਨ ਬਣ ਗਿਆ ਨਾ ਪੂਰੀ ਤਸੱਲੀ ਨਾਲ ਵੀ ਫੇਰ ਟਰੈਕਟਰ ਦਾ ਸੌਦਾ ਕਰਿਓ। ਇੰਨੀ ਕੁ ਬਾਈ ਨੇ ਗਾਰੰਟੀ ਦਿੱਤੀ ਹੈ ਸੱਜਣੋ। ਤੁਹਾਨੂੰ ਟਰੈਕਟਰ ਵੀ ਦਿਖਾ ਦਾਂਗੇ, ਪਹਿਲਾਂ ਆਪਾਂ ਬਾਈ ਨੂੰ ਮਿਲ ਲਈਏ। ਬਾਈ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਮਨਦੀਪ?
ਸਤਿ ਸ੍ਰੀ ਅਕਾਲ। ਠੀਕ ਠਾਕ ਬਾਈ।
ਠੀਕ ਹੋ? ਤੇ ਬਾਈ ਟਰੈਕਟਰ ਤੁਸੀਂ ਆਪ ਹੀ ਕਢਵਾਇਆ ਸੀ ਨਾ?
ਹਾਂਜੀ, ਹਾਂ ਹਾਂ ਵੀਰੇ, ਆਪਣਾ ਨਵਾਂ ਕਢਾਇਆ ਬਾਈ।
ਨਵਾਂ ਤੁਹਾਡਾ ਕਢਵਾਇਆ ਹੋਇਆ। ਓਕੇ, ਤੇ ਮਾਡਲ ਕਿੰਨਾ ਇਹ ਸੱਜਣੋ?
ਮਾਡਲ ਬਾਰਾਂ ਜੀ।
ਦੋ ਹਜ਼ਾਰ ਬਾਰਾਂ ਮਾਡਲ ਹੈ। ਤੇ ਜੇ ਕੰਡੀਸ਼ਨ ਦੀ ਗੱਲ ਕਰੀਏ ਨਾ ਸੱਜਣਾ, ਧਰਮੇ ਚੰਗੀ ਤਰ੍ਹਾਂ ਪਹਿਲਾਂ ਕੈਮਰਾ ਮਾਰ ਦੇ। ਵੀਹ ਬਾਈ ਮਾਡਲ ਟਰੈਕਟਰ ਜਿਹੜੇ ਹੁੰਦੇ ਆ ਇੰਨੇ ਸਾਫ਼ ਹੁੰਦੇ ਆ ਉਹ, ਜਿੰਨਾ ਇਹ ਬਾਰਾਂ ਮਾਡਲ ਸਾਫ਼ ਹੈ। ਕਿਸੇ ਪਾਸੇ ਸੋਹ ਤੇ ਝਰੀਟ ਵੀ ਨਹੀਂ। ਇੰਨਾ ਸੋਹਣਾ ਟਰੈਕਟਰ ਆ ਸੱਜਣੋ, ਚਾਰੇ ਪਾਸੇ ਤੁਹਾਨੂੰ ਦਿਖਾਉਣੇ ਆ, ਪਹਿਲਾਂ ਬਾਅਦ ਚ ਦੱਸਾਂਗੇ ਵੀ ਹੋਰ ਇਹਦੇ ਵਿੱਚ ਕੀ ਕੀ ਗੱਲਾਂ ਬਾਤਾਂ ਨੇ। ਪੂਰੇ ਸ਼ੌਂਕ ਨਾਲ ਬਾਈ ਦੇ ਮਗਰਾਟ ਲਵਾਏ ਹੋਏ ਆ। ਲੈ ਧਰਮੇ ਮਾਰ ਕੈਮਰਾ, ਰਿੰਮਾਂ ਤੇ ਹਾਲੇ ਤੱਕ ਝਰੀਟ ਵੀ ਨਹੀਂ ਕਿਤੇ। ਤੇ ਆਹ ਆਹ ਸਾਰੇ ਦਿਖਾ ਇੰਜਣ। ਬਈ ਉਸਤਾਦ, ਪੇਂਟ ਤਾਂ ਨਹੀਂ ਕਿਤੋਂ ਕਰਾਇਆ ਹੋਇਆ ਇਹ?
ਨਾ ਨਾ ਵੀਰੇ, ਪੇਂਟ ਨਹੀਂ ਹੋਇਆ
ਸਾਰਾ ਟਰੈਕਟਰ ਸੱਜਣੋ ਓਰੀਜਨਲ ਹੈ, ਕਲਰ ਦੇਖ ਲਓ ਵੀ ਕਿੰਨੀ ਚਮਕ ਪਈ ਆ।
ਹਜੇ ਬਾਈ, ਕਲੱਚ ਕੋਲੋਂ ਵੀ ਨਹੀਂ ਖੁੱਲਿਆ, ਉਹ ਆਪਣੀ ਫੁੱਲ ਗਾਰੰਟੀ ਆ।
ਇੱਥੋਂ ਲੈ ਵੀ ਸੱਜਣੋ, ਬਾਈ ਕਹਿੰਦਾ ਹਲੇ ਵੀਰੇ ਕਲੱਚ ਵੀ ਨਹੀਂ ਖੁੱਲਿਆ ਯਾਰ, ਹਨਾ।
ਹਾਂ ਬਾਈ, ਕਲੱਚ ਵੀ ਖੁੱਲਿਆ। ਹਾਂ, ਸਰਵਿਸ ਹੋਈ ਵੀ ਹੈ ਵੀਰੇ, ਪੰਜਾਹ ਘੰਟੇ ਚੱਲਿਆ ਸਾਰਾ।
ਅਸ ਸਰਵਿਸ ਕਰਾਉਣ ਤੋਂ ਬਾਅਦ ਪੰਜਾਹ ਘੰਟੇ ਚੱਲਿਆ।
ਹਾਂ, ਫੁੱਲ ਗਾਰੰਟੀ।
ਓਕੇ, ਲੈ ਮਿੱਤਰੋ, ਸਰਵਿਸ ਕਰਾਉਣ ਦੀ ਲੋੜ ਵੀ ਨਹੀਂ ਜਿਹੜੇ ਭਰਾ ਲੈ ਕੇ ਜਾਣਗੇ।
ਹਾਂ
ਤੁਹਾਨੂੰ ਹੋਰ ਦਿਖਾਉਣੇ ਆ, ਸਾਤਰੀ ਬਿਲਕੁਲ ਨਵੀਂ ਧਰਮੇ, ਹਨਾ।
ਹਾਂ,
ਤੇ ਪਿਛਲਾ ਰਿਮ ਵੀ ਦਿਖਾ ਦੇ ਲੈ। ਤੇ ਬਈ ਜਦ ਪੂਰੇ ਬਾਈ ਦਾ ਸ਼ੌਂਕ ਨਾਲ ਟਰੈਕਟਰ ਰੱਖਿਆ ਹੋਇਆ। ਤੇ ਆਈ ਮਗਰਾੜ ਵੀ ਦਿਖਾਣਾ ਵਿੱਚੋਂ, ਕਈ ਵਾਰ ਬਾਈ ਕਹਿਣ ਵੀ ਪਤਾ ਨਹੀਂ ਬਾਹਰੋਂ ਹੀ ਲਿਸਕਾ ਮਾਰੀ ਜਾਂਦਾ। ਅੰਦਰ ਵੀ ਸੱਜਣੋਂ ਕਦੇ ਮਗਰਾੜਾਂ ਦੇ ਨਾ ਜੰਗਾਲ ਦਾ ਭੋਰਾ ਨਹੀਂ, ਸਾਤਰੀ ਪੂਰੀ ਮਜ਼ਬੂਤ ਪਾਈਪਾਂ ਦੀ ਲਵਾਈ ਹੋਈ ਹੈ। ਤੇ ਪਿਛਲੇ ਪਾਸੋਂ ਵੀ ਦਿਖਾ ਦੇ, ਹਨਾ। ਤੇ ਲੋਕਲ ਸੱਜਣੋ ਬਰਨਾਲੇ ਦਾ ਨੰਬਰ ਹੈ, ਇਹ ਵੀ ਵੱਡੀ ਗੱਲ ਹੈ, ਹਨਾ। ਤੇ ਦੇਖੋ ਕਰੋ ਚੈੱਕ ਯਾਰ, ਕੰਡੀਸ਼ਨ ਤੇ ਤਾਂ ਤੁਸੀਂ ਕਿਸੇ ਪਾਸੇ ਨਾ ਜਿਵੇਂ ਕਹਿ ਦਈਏ ਵੀ ਭੋਰਾ ਕਹਿ ਨਹੀਂ ਸਕਦੇ ਵੀ ਯਾਰ ਆਹ ਚੀਜ਼ ਐਂ ਕਰਕੇ ਐਂ ਕਰਵਾਈ ਹੋਈ ਹੈ, ਹਨਾ। ਤੇ ਮਨਦੀਪ ਵੀਰੇ ਇਹ ਬਾਰਾਂ ਦਾ ਮਾਡਲ ਹੈ, ਨੰਬਰ ਇਹਦਾ ਤੁਹਾਡਾ ਲੋਕਲ ਹੀ ਹੈ ਨਾ, ਬਰਨਾਲੇ ਦਾ ਹੀ ਨੰਬਰ ਹੈ।
ਹਾਂਜੀ ਹਾਂਜੀ ਹਾਂਜੀ, ਆਪਣੇ ਨਾਮ ਆ ਬਈ, ਨਗਦ ਕੈਸ਼ ਦੀ ਕਾਪੀ ਹੈ ਜੀ।
ਓਕੇ, ਤੁਹਾਡੇ ਨਾਮ ਆ ਕਾਪੀ, ਨਗਦ ਕੈਸ਼ ਕਾਪੀ ਹੈ।
ਹਾਂਜੀ,
ਓਕੇ, ਤੇ ਹੁਣ ਇਹ ਦੱਸ ਵੀ ਇਹ ਤੋਂ ਕੰਮ ਕਿਹੜੇ ਕਿਹੜੇ ਲਏ ਹੋਏ ਨੇ ਟਰੈਕਟਰ ਤੋਂ?
ਕੰਮ ਵੀਰੇ ਦੋ ਕੁ ਸਾਲ ਤਾਂ ਤੂੜੀ ਵਾਲੀ ਤੇ ਵੀ ਚੱਲਿਆ ਇਹ।
ਦੋ ਸਾਲ, ਠੀਕ ਹੈ ਜੀ।
ਹਾਂ, ਇਹ ਬਾਅਦ ਚੋਂ ਖੇਤੀ ਤੇ ਚੱਲਿਆ ਅੱਠ ਕਿੱਲਿਆਂ ਦੀ।
ਅੱਛਾ, ਉਹ ਤੋਂ ਬਾਅਦ ਅੱਠ ਕਿੱਲਿਆਂ ਦੀ ਖੇਤੀ ਤੇ ਚੱਲਿਆ ਹੋਇਆ।
ਹਾਂ ਹਾਂ, ਖੇਤੀ ਤੇ ਚੱਲਿਆ।
ਠੀਕ ਹੈ, ਮਤਲਬ ਹੋਰ ਨਹੀਂ ਕਿਤੇ ਮੰਗਮਾ ਟਰੈਕਟਰ ਤੁਸੀਂ ਨੇ ਦਿੱਤਾ ਨਹੀਂ ਹੋਣਾ, ਦਿੰਦੇ ਨਹੀਂ, ਕਿਉਂਕਿ ਕੰਡੀਸ਼ਨ ਦੱਸ ਦਿੰਦੀ ਹੈ ਸੱਜਣੋ।
ਨਾ, ਹੋਰ ਨਹੀਂ ਕੋਈ ਚੱਲਿਆ। ਨਹੀਂ ਬਾਈ, ਦਿੰਦੇ ਨਹੀਂ ਮੰਗ। ਹਾਂ,
ਜੇ ਕੋਈ ਮੰਗਮਾ ਟਰੈਕਟਰ ਲੈ ਕੇ ਜਾਵੇ ਉਹਦੇ ਕੀ ਹਾਲਾਤ ਹੁੰਦੇ ਆ, ਹਨਾ। ਕਰੋ ਚੈੱਕ ਯਾਰ, ਹਨਾ।
ਧਰਮੀ ਚੰਗੀ ਤਰ੍ਹਾਂ ਕੈਮਰਾ ਮਾਰਦੇ ਸਾਰੇ ਟਰੈਕਟਰ ਨਾ।
ਆਹ ਰੇਡੀ ਰੂਡੀਏਟਰ ਦੇਖ ਲਓ, ਸਾਰਾ ਨਵੇਂ ਵਰਗਾ ਪਿਆ ਬਾਈ।
ਅਸੀਂ ਇਹ ਵੀ ਨਾਲ ਦੀ ਆ ਬਈ ਸਾਰਾ ਕੁਛ ਹਨਾ।
ਨਾਲ ਦਾ ਵੀਰੇ, ਸਾਰਾ ਨਾਲ ਦਾ A to Z।
ਕਮਾਲ ਦੀ ਗੱਲ ਹੈ ਯਾਰ, ਬਹੁਤ ਟਰੈਕਟਰ ਸਾਫ਼ ਪਿਆ ਧਰਮੀ ਯਾਰ।
ਹਾਂ,
ਇੰਨੇ ਟਰੈਕਟਰ ਸਾਫ਼ ਨਾ ਬਹੁਤ ਔਖੇ ਹੋ ਜਾਂਦੇ ਆ ਲੱਭਣੇ। ਇੱਧਰ ਵੀ ਕੈਮਰਾ ਮਾਰ ਧਰਮੇ, ਦੇਖ ਕੱਲੇ ਕੱਲੇ ਨਟ ਤੇ ਕੈਮਰਾ ਮਾਰਦੇ ਯਾਰ। ਦੀਂਦਾ ਕਿਸੇ ਪਾਸੋਂ ਕਿਤੋਂ ਰੰਗ ਹੀ ਉੱਡਿਆ ਹੋਵੇ, ਕਿਤੋਂ ਨਿਕਲ ਉੱਡਿਆ ਹੋਵੇ ਯਾਰ।
ਟਾਇਰ ਵੀ ਇਹਦੇ ਨਾਲ ਦੇ ਆਪਾਂ ਇਹਦੇ ਵੀਹ ਹਜ਼ਾਰ ਰੁਪਏ ਨਾਲ ਦੇ ਕੇ ਨਵੇਂ ਪਵਾਤੇ ਸੀਗੇ।
ਹੂੰ ਅੱਛਾ, ਟਾਇਰ ਜਿਹੜੇ ਨਾਲ ਆਉਂਦੇ ਸੀ।
ਹਾਂ, ਤੇ ਆਪਾਂ ਵੀ ਸੱਠ ਸੱਤਰ ਪੈਸੇ ਟਾਇਰ ਲਾਤੇ ਸੀ ਨਾਲ ਦੇ।
ਓਕੇ ਓਕੇ, ਤਾਂ ਹੀ ਟਾਇਰ ਆ ਵੀ ਮੈਂ ਕਹਿੰਦਾ ਬਈ ਘੱਟ ਤੋਂ ਘੱਟ ਸੱਤ, ਹਾਂ ਅੱਸੀ ਪਚਾਸੀ ਪੈਸੇ ਟਾਇਰ ਸੱਜਣੋਂ ਮਗਰਲੇ ਪਏ ਨੇ।
ਹਾਂ, ਖਿੜਨ ਲੱਗ ਗਏ ਸੀ। ਅੱਸੀ ਨੱਬੇ ਪੈਸੇ ਪਏ ਆ ਇਹ। ਹਾਂ
ਗੁੱਡੀਅਰ ਦਾ ਜੋੜਾ ਮਗਰਲਾ ਹਨਾ, ਚੌਦਾਂ ਨੌ ਅਠਾਈ ਦੇ ਟਾਇਰ ਨੇ ਹਨਾ।
ਹਾਂ ਹਾਂ, ਚੁੱਪ। ਹਾਂ,
ਤੇ ਮੂਹਰਲੇ ਟਾਇਰ ਵੀ ਦਿਖਾ ਦੇ ਧਰਮੇ ਹੋਏ। ਲੈ ਨਵਿਆਂ ਵਰਗੇ ਮੂਹਰਲੇ ਟਾਇਰ ਪਏ ਨੇ ਯਾਰ। ਜਾ ਕੇ ਉਸਤਾਦ ਰੁਪਈਆ ਲਾਉਣ ਦੀ ਤਾਂ ਲੋੜ ਨਹੀਂ ਕਿਸੇ ਨੂੰ, ਸਰਵਿਸ ਵੀ।
ਨਾ ਨਾ ਬਾਈ, ਸਰਵਿਸ ਵੀ ਨਹੀਂ ਕਰਾਉਣ ਦੀ ਲੋੜ। ਬੈਟਰੀ ਨਵੀਂ ਆ ਗਈ ਬਾਈ, ਡੈਕ ਡੁੱਕ ਕੁਛ ਨਹੀਂ ਲਾਉਣਾ ਆਪਾਂ ਤਾਂ।
ਅੱਛਾ ਜੀ, ਤੇ ਫਿਰ ਐਂ ਕਰ, ਹੁਣ ਸਟਾਰਟਿੰਗ ਦਿਖਾ ਇਹਦੀ, ਸਟਾਰਟ ਕਰ ਦੇ।
ਹਾਂ ਹਾਂ,
ਲੈ ਧਰਮੇ ਦਿਖਾ ਉਹ ਫਕਾਰਾ ਟਰੈਕਟਰ ਦਾ, ਫੁੱਲ ਗਾਰੰਟੀ ਲੈਂਦਾ ਬਾਈ। ਬਾਕੀ ਘਰੋਂ ਅਸਲ ਨਾ ਤਸੱਲੀ ਵਾਲੀ ਚੀਜ਼ ਮਿਲ ਜਾਂਦੀ ਹੈ ਹਨਾ। ਕਿਉਂ ਬਈ ਗਿਣਦਾ ਨਾ ਦਾਣੇ ਕਰ ਦੇ ਉਸਤਾਦ ਬੰਦ। ਤੇ ਲੈ ਮਿੱਤਰੋ, ਜਾ ਕੇ ਰੁਪਈਆ ਲਾਉਣ ਦੀ ਲੋੜ ਨਹੀਂ ਯਾਰ, ਡੈਕ ਡੁੱਕ ਪੂਰਾ ਬਾਈ ਕਹਿੰਦਾ ਸਰਵਿਸ ਹੋਈ ਹੋਈ ਆ ਯਾਰ ਹਨਾ। ਤੇ ਵਧੀਆ ਸਪੀਕਰ ਲੱਗੇ ਹੋਏ ਨੇ, ਇਹ ਨਹੀਂ ਵੀ ਕੋਈ ਸਮੈਕਰ ਜਾਂ ਸਮਰੈਕਾ ਜਾਂ ਉਤਰ ਜੂ ਹਨਾ। ਤੇ ਐਲੂਮੀਨੀਅਮ ਦੀ ਜਿਵੇਂ ਸਾਰੀ ਫਿਟਿੰਗ ਆ, ਪੂਰੀ ਘੈਂਟ ਹੈ। ਤੇ ਬਾਈ ਬਾਰਾਂ ਤਾਂ ਇਹ ਮਾਡਲ ਹੈ। ਤੇ ਹੁਣ ਮੈਨੂੰ ਇਹ ਦੱਸਿਓ ਵੀ ਤੁਸੀਂ ਇਹਦੀ ਡਿਮਾਂਡ ਕੀ ਰੱਖੀ ਹੈ ਟਰੈਕਟਰ ਦੀ?
ਬਾਰਾਂ ਮਾਡਲ। ਡਿਮਾਂਡ ਵੀਰੇ ਸਾਢੇ ਚਾਰ ਲੱਖ।
ਸਾਢੇ ਚਾਰ ਲੱਖ ਰੁਪਈਆ।
ਹਾਂਜੀ,
ਓਕੇ, ਤੇ ਲੈ ਮਿੱਤਰੋ ਸਾਢੇ ਕੁ ਚਾਰ ਲੱਖ ਰੁਪਈਆ ਡਿਮਾਂਡ ਰੱਖੀ ਹੈ ਬਾਈ ਨੇ। ਤੇ ਬਾਕੀ ਮੌਕੇ ਤੇ ਮਾਨਤਾਨ ਕਰ ਦੋਗੇ ਫੁੱਲ?
ਹਾਂ ਹਾਂ ਵੀਰੇ, ਬਾਕੀ ਤੁਹਾਡੀ ਵੀਡੀਓ ਦੇਖ ਕੇ ਆਊਗਾ, ਉਹਨੂੰ ਸਪੈਸ਼ਲ ਕਰ ਦਾਂਗੇ।
ਲੈ ਲੈ ਵੀ ਲੈ ਮਿੱਤਰੋ, ਮਾਨਤਾਨ ਹੀ ਕਰਾਉਣੇ ਹੁੰਦੇ ਅਸੀਂ, ਸਾਨੂੰ ਇਹ ਹੁੰਦਾ ਵੀ ਯਾਰ ਗਾਹਕ ਦਾ ਫਾਇਦਾ ਹੋਵੇ ਜਿੰਨਾ ਹੋਵੇ।
ਇੱਕ ਬਾਈ ਉਹ ਆ ਯਾਰ, ਆਪਾਂ ਨਾ ਵੀ ਜਿਹੜਾ ਬੰਦਾ ਨੌ ਕਰਾਊਗਾ ਉਹਨੂੰ ਟਰੈਕਟਰ ਦੇਣਾ ਆਪਾਂ ਇਹ।
ਹਾਂ ਹਾਂਜੀ, ਓਕੇ, ਮਤਲਬ ਜਿਹੜਾ ਭਰਾ ਜਾਣ ਸਾਰ ਕਾਪੀ ਨਾਮ ਕਰਵਾਊਗਾ।
ਹਾਂ
ਲੈ ਮਿੱਤਰੋ ਇਹ ਗੱਲ ਦਾ ਧਿਆਨ ਰੱਖਿਓ, ਕਿਉਂਕਿ ਬਾਈ ਦੇ ਨਾਮ ਕਾਪੀ ਹੈ, ਕਹਿੰਦਾ ਵੀ ਆਪਾਂ ਉਹ ਬੰਦੇ ਨੂੰ ਕਾਪੀ ਦੇ ਸੇਲ ਕਰਨਾ ਜਿਹੜਾ ਜਾ ਕੇ ਕਾਪੀ ਨਾਮ ਕਰਵਾਊਗਾ, ਟਰੈਕਟਰ ਨੂੰ ਨਾ ਕਰਵਾਊਗਾ, ਠੀਕ ਹੈ।
ਹਾਂਜੀ,
ਤੇ ਸੱਜਣੋ ਜਿਹੜੇ ਭਰਾ ਨੇ ਹੁਣ ਘਰੇ ਰੱਖਣ ਵਾਸਤੇ ਲੈਣਾ ਨਾ, ਵੀ ਅਸੀਂ ਚੀਜ਼ ਵੇਚਣੀ ਨਹੀਂ, ਇਹ ਵੇਚਣ ਵਾਲਾ ਹੈ ਵੀ ਨਹੀਂ ਯਾਰ। ਤੇ ਬਾਈ ਹੁਣ ਇਹ ਦੱਸਿਓ ਵੀ ਤੁਸੀਂ ਅੱਜ ਇਹ ਟਰੈਕਟਰ ਨੂੰ ਕਿਉਂ ਵੇਚ ਰਹੇ ਹੋ?
ਅਸੀਂ ਬਾਈ ਬਵੰਜਾ ਦਸ ਲੈ ਲਿਆ ਨਵਾਂ।
ਬਵੰਜਾ ਦਸ ਲੈ ਲਿਆ।
ਹਾਂ ਹਾਂ, ਸੁਪਰ ਸੀਡਰ ਕਰਕੇ ਦਿੱਕਤ ਆਉਂਦੀ ਸੀ ਨਾ, ਤੈਨੂੰ ਲੈ ਲਿਆ, ਨਹੀਂ ਵੇਚਣ ਵਾਲਾ ਤਾਂ ਹੈ ਨਹੀਂ ਸੀ।
ਤੇ ਲੈ ਮਿੱਤਰੋ ਬਾਈ ਨੇ ਬਵੰਜਾ ਦਸ। ਓਕੇ, ਸੋ ਸੁਪਰ ਸੀਡਰ ਤੇ ਸੋ ਤੁਹਾਡਾ ਕੰਮ ਆ।
ਹਾਂ ਹਾਂ ਹਾਂ,
ਲੈ ਮਿੱਤਰੋ ਸੰਪਰਕ ਕਰ ਲਿਓ, ਸ਼ਹਿਰ ਤਪੇ ਦੇ ਵਿੱਚ ਖੜੇ ਆ। ਤੇ ਇਸ ਦਾ ਤੁਹਾਡਾ ਕੰਟੈਕਟ ਨੰਬਰ ਦੱਸ ਦਿਓ ਕਿਹੜੇ ਤੇ ਤੁਹਾਡੇ ਨਾਲ ਸੰਪਰਕ ਕਰਨ।
ਆਪਣਾ ਸਤਾਨਵੇਂ ਛੇ ਛਿਆਸੀ ਜੀ
ਸਤਾਨਵੇਂ ਛੇ ਸੌ ਛਿਆਸੀ ਦੋ ਹਜ਼ਾਰ ਚਾਰ।
ਦੋ ਹਜ਼ਾਰ ਚਾਰ ਜੀ। ਇੱਕ ਹੋਰ ਸਤਾਨਵੇਂ ਛੇ ਛਿਆਸੀ ਜੀ ਤਿੰਨ ਹਜ਼ਾਰ ਤਿੰਨ।
ਹੂੰ ਸਤਾਨਵੇਂ ਹਾਂ ਤਿੰਨ ਹਜ਼ਾਰ ਤਿੰਨ, ਠੀਕ ਹੈ।
ਛੇ ਛਿਆਸੀ ਜੀ ਤਿੰਨ ਹਜ਼ਾਰ ਤਿੰਨ।
ਲੈ ਮਿੱਤਰੋ ਇਹਨਾਂ ਨੰਬਰਾਂ ਤੇ ਸੰਪਰਕ ਕਰ ਲਿਓ। ਦੁਬਾਰਾ ਫੇਰ ਦੱਸ ਦਿੰਦੇ ਆ, ਪਹਿਲੀ ਪਾਰਟੀ ਦੇ ਨਾਮ ਆ ਬਾਈ ਹੋਰਾਂ ਦਾ ਟਰੈਕਟਰ ਇਹ ਕਢਵਾਇਆ ਹੋਇਆ, ਪੰਜਾਬ ਦਾ ਨੰਬਰ ਹੈ, ਯਾਨੀ ਕਿ ਬਰਨਾਲੇ ਦਾ ਨੰਬਰ ਹੈ। ਤੇ ਇਹਦੇ ਉੱਪਰ ਕੋਈ ਲੋਨ ਲਾਣ ਨਹੀਂ ਹੋਣਾ ਬਈ ਹਨਾ, ਨਗਦ ਕੈਸ਼ ਦਾ ਟਰੈਕਟਰ ਆ ਸੱਜਣੋ।
ਨਹੀਂ ਨਹੀਂ, ਨਗਦ ਕੈਸ਼ ਵੀਰੇ,
ਤੇ ਜੇ ਕਿਸੇ ਭਰਾ ਨੇ ਲੈਣਾ ਸੱਜਣੋ, ਇੱਕ ਰੁਪਈਏ ਦਾ ਖਰਚਾ ਨਹੀਂ। ਬਾਈ ਕਹਿੰਦਾ ਸਰਵਿਸ ਕਰਾਉਣ ਤੋਂ ਬਾਅਦ ਪੰਜਾਹ ਘੰਟੇ ਚਲਾਇਆ ਬਈ, ਪੰਜਾਹ ਘੰਟੇ ਚੱਲਿਆ ਸੱਜਣੋ, ਪੂਰੀ ਘੈਂਟ ਕੰਡੀਸ਼ਨ ਦਾ ਫੁੱਲ ਗਾਰੰਟੀ ਵਾਲਾ ਟਰੈਕਟਰ ਆ।
ਪੰਜਾਹ ਘੰਟੇ ਵੀਰੇ।
ਜੇ ਕਿਸੇ ਭਰਾ ਨੇ ਰੱਖਣ ਵਾਸਤੇ ਲੈਣਾ ਨਾ ਤਾਂ ਸੰਪਰਕ ਕਰ ਲਿਓ।
ਟਰਾਲੀ ਵੀ ਨਹੀਂ ਪਾਈ ਵੀਰੇ ਮਗਰ ਦੇ ਇੱਕ।
ਟਰਾਲੀ ਵੀ ਨਹੀਂ ਪਾਈ?
ਹਾਂ, ਟਰਾਲੀ ਵੀ ਨਹੀਂ ਅੱਜ ਤੱਕ ਪਾਈ।
ਅੱਛਾ ਜੀ, ਲੈ ਵੀ ਧਰਮਿਆ।
ਹਾਂ, ਸਾਰਾ ਤੇਲ ਨਵਾਂ ਹੈਗਾ ਇਹਦਾ।
ਓਕੇ, ਲਿਫਟ ਵਾਲਾ ਸਾਰਾ ਤੇਲ ਨਵਾਂ।
ਹਾਂ ਹਾਂ, ਟਰਾਲੀ ਵੀ ਨਹੀਂ ਆਪਾਂ ਕਿਤੇ ਪਾਈ ਇਹਦੇ ਮਗਰ।
ਲੈ ਮਿੱਤਰੋ, ਲਿਫਟ ਵਾਲੀ ਟਰਾਲੀ ਵੀ ਨਹੀਂ ਬਾਈ ਨੇ ਅੱਜ ਤੱਕ ਪਾਈ।
ਹੂੰ
ਤਾਂ ਸੱਜਣੋ ਸੰਪਰਕ ਕਰ ਲਿਓ ਜੇ ਕਿਸੇ ਭਰਾ ਨੇ ਇਹ ਟਰੈਕਟਰ ਲੈਣਾ, ਫੁੱਲ ਗਾਰੰਟੀ ਵਾਲਾ, ਤਪੇ ਦੇ ਵਿੱਚ ਖੜਾ।
ਹੂੰ
ਬਾਈ ਤੁਹਾਡੇ ਆ ਲੋਕੇਸ਼ਨ ਦੱਸਿਓ ਵੀ ਕਿੱਥੇ ਜੇ ਘਰ ਪੈ ਜਾਂਦਾ ਆਪਣਾ?
ਆਪਣਾ ਵੀਰੇ ਬਾਬਾ ਮੱਟ ਦੇ ਨੇੜੇ ਬਸ ਪੈ ਜਾਂਦਾ, ਆਜ਼ਾਦ ਨਗਰ ਹੈਗਾ।
ਬਾਬ ਆਜ਼ਾਦ ਨਗਰ, ਬਾਬਾ ਮੱਟ ਦੇ ਬਿਲਕੁਲ ਨੇੜੇ।
ਹਾਂ, ਨੇੜੇ।
ਠੀਕ ਹੈ। ਲੈ ਸੱਜਣੋ, ਬਾਕੀ ਬਾਈ ਦਾ ਨੰਬਰ ਡਿਸਪਲੇ ਤੇ ਚੱਲੀ ਜਾਂਦਾ, ਇਸ ਨੰਬਰ ਤੇ ਕੰਟੈਕਟ ਕਰ ਲਿਓ ਜੇ ਕਿਸੇ ਭਰਾ ਨੇ ਇਹ ਟਰੈਕਟਰ ਲੈਣਾ, ਜਾਣੀ ਕਿ ਮੇਲਾ ਲੁੱਟਣਾ, ਕਰ ਲਿਓ ਸੰਪਰਕ।